ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੇਖ ਲੈ ਕੇ ਆਏ ਹਾਂ ਦੁਸਹਿਰਾ ਜਾਣ ਪਛਾਣ। ਦੁਸਹਿਰਾ ਭਾਰਤ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਹ ਨੇਕੀ ਦੀ ਬਦੀ ਤੇ ਅਥਵਾ ਸੱਚ ਦੀ ਝੂਠ ਤੇ ਜਿੱਤ ਦਾ ਪ੍ਰਤੀਕ ਹੈ। ਦੁਸਹਿਰਾ ਮਨਾਏ ਜਾਣ ਦਾ ਕਾਰਨ ਸ਼੍ਰੀ ਰਾਮਚੰਦਰ ਜੀ ਨੇ ਸੀਤਾ ਮਾਤਾ ਜੀ ਨੂੰ ਰਾਵਣ ਦੀ ਕੈਦ ਤੋਂ ਮੁਕਤ ਕਰਵਾਉਣ ਲਈ ਉਸ ਵਿਰੁੱਧ ਯੁੱਧ ਲੜਿਆ। ਉਹਨਾਂ ਨੇ 10 ਸਿਰਾਂ ਵਾਲੇ ਰਾਵਣ ਨੂੰ ਮਾਰ ਮੁਕਾਇਆ, ਸੀਤਾ ਮਾਤਾ ਜੀ ਨੂੰ ਉਸ ਦੀ ਕੈਦ ਤੋਂ ਮੁਕਤ ਕਰਵਾਇਆ। ਇਸ ਯੁੱਧ ਵਿੱਚ ਕੁੰਭਕਰਨ ਰਾਵਣ ਦਾ ਭਰਾ ਅਤੇ ਮੇਘਨਾਦ ਰਾਵਣ ਦਾ ਪੁੱਤਰ ਵੀ ਮਾਰੇ ਗਏ। ਇਸ ਤਰ੍ਹਾਂ ਇਹ ਤਿਉਹਾਰ ਨੇਕੀ ਦੀ ਬਦੀ ਤੇ ਜਿੱਤ ਦਾ ਪ੍ਰਤੀਕ ਬਣ ਗਿਆ। 10 ਸਿਰਾਂ ਵਾਲੇ ਰਾਵਣ ਦਾ ਅੰਤ ਹੋਣ ਕਾਰਨ ਇਸ ਤਿਉਹਾਰ ਨੂੰ ਦੁਸਹਿਰਾ ਕਿਹਾ ਜਾਂਦਾ ਹੈ। ਨਰਾਤਿਆਂ ਵਿੱਚ ਰਾਮਲੀਲਾ। ਅੱਸੂ ਮਹੀਨੇ ਵਿੱਚ 9 ਨਰਾਤੇ ਆਉਂਦੇ ਹਨ। ਇਹਨਾਂ ਦਿਨਾਂ ਵਿੱਚ ਸ਼ਹਿਰਾਂ ਤੇ ਕਸਬਿਆਂ ਵਿੱਚ ਰਾਤ ਵੇਲੇ ਰਾਮਲੀਲਾ ਖੇਡੀ ਜਾਂਦੀ ਹੈ। ਦਿਨ ਵੇਲੇ ਰਾਮਲੀਲਾ ਦੀਆਂ ਝਾਕੀਆਂ ਵੀ ਕੱਢੀਆਂ ਜਾਂਦੀਆਂ ਹਨ। 10ਵੇਂ ਦਿਨ ਰਾਵਣ ਨਾਲ ਸ਼੍ਰੀ ਰਾਮਚੰਦਰ ਜੀ ਦਾ ਯੁੱਧ ਦਿਖਾਇਆ ਜਾਂਦਾ ਹੈ। ਪੁਤਲੇ ਜਲਾਉਣ ਦੀ ਪਰੰਪਰਾ। ਸ਼ਹਿਰਾਂ ਅਤੇ ਕਸਬਿਆਂ ਵਿੱਚ ਦੁਸਹਿਰੇ ਵਾਲੇ ਦਿਨ ਰਾਵਣ, ਕੁੰਭਕਰਨ ਅਤੇ ਮੇਘਨਾਦ ਦੇ ਪੁਤਲੇ ਜਲਾਏ ਜਾਂਦੇ ਹਨ। ਦੁਪਹਿਰ ਤੋਂ ਬਾਅਦ ਮੇਲਾ ਭਰਨਾ ਸ਼ੁਰੂ ਹੋ ਜਾਂਦਾ ਹੈ। ਮਠਿਆਈਆਂ ਅਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਦੀਆਂ ਦੁਕਾਨਾਂ ਸਜ ਜਾਂਦੀਆਂ ਹਨ। ਬੱਚਿਆਂ ਲਈ ਪੰਘੂੜੇ ਲੱਗੇ ਹੁੰਦੇ ਹਨ। ਸ਼ਾਮ ਵੇਲੇ ਪੁਤਲਿਆਂ ਦੇ ਸਾਹਮਣੇ ਰਾਵਣ ਤੇ ਸ਼੍ਰੀ ਰਾਮਚੰਦਰ ਜੀ ਦੀ ਸੈਨਾ ਵਿਚਕਾਰ ਨਕਲੀ ਨਕਲੀ ਲੜਾਈ ਹੁੰਦੀ ਹੈ। ਰਾਵਣ ਨੂੰ ਮਰਦਿਆਂ ਦਿਖਾਇਆ ਜਾਂਦਾ ਹੈ। ਜਦ ਸੂਰਜ ਅੱਧਾ ਅੰਦਰ ਅਤੇ ਅੱਧਾ ਬਾਹਰ ਦਿਖਾਈ ਦਿੰਦਾ ਹੈ, ਉਸ ਸਮੇਂ ਰਾਵਣ ਦੇ ਪੁਤਲੇ ਅਤੇ ਫਿਰ ਦੂਜੇ ਪੁਤਲਿਆਂ ਨੂੰ ਅੱਗ ਲਗਾਈ ਜਾਂਦੀ ਹੈ। ਪਟਾਕਿਆਂ ਦੇ ਫਟਣ ਅਤੇ ਆਤਿਸ਼ਬਾਜ਼ੀ ਦੇ ਚੱਲਣ ਦਾ ਦ੍ਰਿਸ਼ ਦੇਖਣ ਯੋਗ ਹੁੰਦਾ ਹੈ। ਜਿੱਤ ਦਾ ਤਿਉਹਾਰ। ਬਦੀ, ਹੰਕਾਰ ਤੇ ਝੂਠ ਦੀ ਹਾਰ ਅਤੇ ਨੇਕੀ ਦੀ ਜਿੱਤ ਕਾਰਨ ਦੁਸਹਿਰਾ ਜਿੱਤ ਦਾ ਤਿਉਹਾਰ ਹੈ। ਕਈ ਦਿਨ ਪਹਿਲਾਂ ਬਾਜ਼ਾਰਾਂ ਵਿੱਚ ਰੌਣਕ ਸ਼ੁਰੂ ਹੋ ਜਾਂਦੀ ਹੈ। ਕਈ ਥਾਵਾਂ ਤੇ ਇਸ ਦਿਨ ਗੰਨਾ ਕੱਟਣ ਅਤੇ ਨਵਾਂ ਕਰਨ ਦਾ ਰਿਵਾਜ ਹੈ। ਸਿੱਖਿਆ। ਦੁਸਹਿਰੇ ਦਾ ਤਿਉਹਾਰ ਸਾਨੂੰ ਭੈੜੇ ਕੰਮਾਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦਾ ਹੈ। ਸਾਰ ਅੰਸ਼। ਦੁਸਹਿਰਾ ਨੇਕੀ ਦੀ ਜਿੱਤ ਨੂੰ ਦਰਸਾਉਣ ਵਾਲਾ ਤਿਉਹਾਰ ਹੈ। ਇਸ ਤੋਂ ਸਾਨੂੰ ਚੰਗੇ ਕੰਮ ਕਰਨ ਦੀ ਸਿੱਖਿਆ ਲੈਣੀ ਚਾਹੀਦੀ ਹੈ। ਹਾਂਜੀ, ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.